ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਬੱਡੀ ਕਮੈਂਟੇਟਰ ਗੋਲਡੀ ਨਸਰਾਲੀ ਸਾਡੀ ਸਮੁੱਚੀ ਨਵੀਂ ਬਣੀ ਗ੍ਰਾਮ ਪੰਚਾਇਤ ਦਾ ਜਿਹੜਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਜਿਹੜਾ ਧੰਨਵਾਦ ਜਿਹੜਾ ਕਰਨਾ ਚਾਹੁੰਦਾ, ਕਿਉਂਕਿ ਪਿਛਲੇ ਕਾਫੀ ਟਾਈਮ ਤੋਂ ਇਸ ਗਰਾਊਂਡ ਦੇ ਵਿੱਚ ਜਿਹੜਾ ਖਿਡਾਰੀ ਜਿਹੜਾ ਨਹੀਂ ਆਉਂਦੇ ਸੀ, ਕਿਉਂਕਿ ਇਹ ਖੇਡਣ ਯੋਗ ਜਿਹੜਾ ਨਹੀਂ ਹੈਗਾ ਸੀ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਤੇ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਗਰਾਊਂਡ ਦੇ ਬਾਰੇ ਜਾਣੀ ਕਹਿਣ ਦਾ ਮਤਲਬ ਵੀ ਕਿਸੇ ਨੇ ਸੋਚਿਆ ਨਹੀਂ ਸੀਗਾ। ਗੁਰਵਿੰਦਰ ਸਿੰਘ ਕਾਲਾ ਦੀ ਸਮੁੱਚੀ ਨਵੀਂ ਬਣੀ ਗ੍ਰਾਮ ਪੰਚਾਇਤ ਦਾ ਮੈਂ ਬਹੁਤ ਬਹੁਤ ਜਿਹੜਾ ਧੰਨਵਾਦ ਕਰਦਾ। ਕੱਲ੍ਹ ਤੋਂ ਜਿਹੜਾ ਕੰਮ ਸਟਾਰਟ ਹੋਇਆ ਤੇ ਕੰਮ ਵੀ ਜਿਹੜਾ ਜੰਗੀ ਪੱਧਰ ਤੇ ਆਪਾਂ ਕਹਿ ਲਈਏ ਵੀ ਸਟਾਰਟ ਹੋਇਆ, ਇਹਦੇ ਲਈ ਸਾਰੀ ਪੰਚਾਇਤ, ਸਮੁੱਚਾ ਨਗਰ ਨਸਰਾਲੀ ਜਿਹੜਾ ਵਧਾਈ ਦਾ ਪਾਤਰ ਹੈ, ਕਿਉਂਕਿ ਕੋਈ ਸਮਾਂ ਸੀਗਾ ਸ਼ਹੀਦ ਬਾਬਾ ਹਰੀ ਸਿੰਘ ਸਪੋਰਟਸ ਕਲੱਬ ਨਸਰਾਲੀ ਦੇ ਬੈਨਰ ਹੇਠ ਵੱਡੇ ਵੱਡੇ ਜਿਹੜੇ ਖੇਡ ਮੇਲੇ ਜਿਹੜੇ ਇਸ ਗਰਾਊਂਡ ਦੇ ਵਿੱਚ ਹੋਏ। ਪਹਿਲੀਆਂ ਦੀਆਂ ਗੱਲਾਂ ਨੇ ਤੇ ਗੱਲਾਂ ਕਹਿੰਦੇ ਪਾਲੀ ਦੇਤ ਵਾਲੀ ਉਹਨਾਂ ਨੇ ਇਹਨਾਂ ਗਰਾਊਂਡਾਂ ਦੇ, ਇਹਨਾਂ ਸਟੇਜਾਂ ਤੋਂ ਕਰੀਆਂ। ਤੇ ਉਸ ਤੋਂ ਬਾਅਦ ਫਿਰ ਬਹੁਤ ਵਧੀਆ ਪ੍ਰਦਰਸ਼ਨ ਜਿਹੜਾ ਨਸਰਾਲੀ ਦੀ ਕਬੱਡੀ ਟੀਮ ਦਾ ਜਿਹੜਾ ਰਿਹਾ। ਸਰ ਮੇਜਰ ਹਰਦੇਵ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਸਰਾਲੀ, ਉੱਥੇ ਬਹੁਤ ਵਧੀਆ ਟੀਮਾਂ ਦਾ ਪ੍ਰਦਰਸ਼ਨ ਰਿਹਾ ਤੇ ਉੱਥੇ ਗਰਾਊਂਡ ਵੀ ਸਾਡਾ ਬਹੁਤ ਵਧੀਆ ਜਿਹੜਾ ਬਣਾਇਆ ਹੋਇਆ। ਪਰ ਆ ਪਿੰਡ ਦਾ ਜਿਹੜਾ ਲੋਕਲ ਗਰਾਊਂਡ ਸੀ।